ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੌਰੰਗਾਬਾਦ ਖੜੇ ਹਾਂ। ਨੌਰੰਗਾਬਾਦ ਪਿੰਡ ਨੂੰ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਵੀਰ ਗੁਰਸ਼ੇਰ ਸਿੰਘ ਹੋਣਾ ਦੇ ਘਰ ਆਏ ਆ। ਸੋ ਪਹਿਲਾਂ ਵੀ ਆਪਾਂ ਇਹਨਾਂ ਦੇ ਘਰੋਂ ਕਾਫੀ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀਆਂ ਨੇ। ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ। ਇਹਦੇ ਵਿੱਚ ਦੋ ਵਹਿੜਾਂ ਭਰਾਵਾਂ ਨੂੰ ਦਿਖਾਉਣੀਆਂ ਨੇ। ਇੱਕ ਵੱਛੀ ਤੁਹਾਨੂੰ ਆਪਾਂ ਦਿਖਾਵਾਂਗੇ, ਸੈਕੰਡ ਟਾਈਮਰ ਆ, ਦੂਜਾ ਸੂਆ, ਐਚ ਐਫ ਬਰੀਡ ਦੇ ਵਿੱਚ ਤਾਜੀ ਸੂਈ ਆ। ਇੱਕ ਦੋ ਦੰਦ ਜਰਸੀ ਵੱਛੀ ਦਿਖਾ ਦਿਆਂਗੇ। ਸੋ ਕੋਈ ਵੀ ਫਾਰਮਰ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਵਿਜ਼ਿਟ ਕਰਦਾ ਤੇ ਤਰਨਤਾਰਨ ਸਾਹਿਬ ਤੁਸੀਂ ਜਦੋਂ ਖਾਸ ਵਿਜ਼ਿਟ ਕਰੋਗੇ, ਠੀਕ ਆ ਜੀ, ਤੇ ਗੋਇੰਦਵਾਲ ਬਾਈਪਾਸ 'ਚ ਕਹਿ ਲਓ, ਠੀਕ ਹੈ, ਜਾਂ ਗੋਇੰਦਵਾਲ ਸਾਹਿਬ ਨੂੰ ਸੜਕ ਜਾਂਦੀ ਆ, ਕੋਈ ਸੱਤ ਅੱਠ ਕਿਲੋਮੀਟਰ ਦੀ ਦੂਰੀ ਆ। ਇਸੇ ਸੜਕ ਦੇ ਉੱਪਰ ਪਿੰਡ ਨੌਰੰਗਾਬਾਦ ਆਉਂਦਾ। ਨਾਲ ਲੱਗਦੇ ਪਿੰਡਾਂ ਦਾ ਪਿੰਡਾਂ ਦੀ ਗੱਲ ਕਰੀਏ ਤੇ ਬਾਠ ਪਿੰਡ, ਜਵੰਦਾ ਪਿੰਡ, ਇੱਧਰ ਰਹਿਸ਼ੀਆਣਾ, ਇਹ ਪਿੰਡ ਨੇੜੇ ਨੇੜੇ ਦੇ ਆ। ਅੱਜ ਤਰੀਕ ਉੱਨੀ ਜਨਵਰੀ ਨੂੰ ਆਪਾਂ ਵੀਡੀਓ ਬਣਾ ਰਹੇ ਆ। ਸਮਾਂ ਕੋਈ ਸ਼ਾਮ ਦੇ ਪੰਜ ਸਾਢੇ ਪੰਜ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ, ਹੋ ਸਕਿਆ ਦੇ ਵਿੱਚ ਆਪਾਂ ਚਵਾਈ ਵੀ ਤੁਹਾਨੂੰ ਕਰਕੇ ਦਿਖਾ ਦਿਆਂਗੇ ਜਿਹੜੀ ਵੱਛੀ ਸੂਈ ਆ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈਂਦੇ ਹਾਂ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਗੁਰਸ਼ੇਰ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਵੀਰੇ ਕਾਇਮ?
ਵਧੀਆ ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਾਲਕ ਦਾ, ਬਹੁਤ ਵਧੀਆ ਵੀਰੇ, ਠੀਕ ਠਾਕ ਹੈ।
ਹਾਂਜੀ।
ਠੀਕ ਹੈ ਭਰਾ।
ਡੰਗਰ ਆਪਾਂ ਸੰਧੂ ਸਾਹਿਬ ਲੈਨੇ ਸਾਫ ਸੁਥਰਾ ਹੀ, ਭਾਵੇਂ ਦੋ ਚਾਰ ਦਿਨ ਲੱਗ ਜਾਣ ਤਸੱਲੀ ਕਰਕੇ।
ਨਹੀਂ, ਇਹ ਤਾਂ ਗੱਲ ਪੱਕੀ ਆ।
ਹਾਂਜੀ, ਸਿਰੇ ਦਾ ਹੀ ਲਈਦਾ।
ਉਦੋਂ ਪਹਿਲਾਂ ਇੱਕ ਵੱਛੀ ਆਪਾਂ ਤੋਕੜ ਗੱਭਣ ਪਾਈ ਸੀ।
ਹਾਂਜੀ, ਉਹ ਵੀ ਸਿਰੇ ਦੀ, ਉਹ ਵੀ ਪਹਿਲੇ ਪਹਿਲੇ ਫੋਨ ਤੇ ਵਿਕੀਆਂ ਦੋਵੇਂ ਚੀਜ਼ਾਂ ਹੀ।
ਹਾਂ ਬੱਚ ਹਾਂ,
ਅਜੇ ਤੱਕ ਭੈਣ ਭਰਾ ਸਗੋਂ ਉਹੋ ਜਿਹੀਆਂ ਵੈੜ ਤੇ ਝੋਟੀ ਤੋਕੜ ਗੱਭਣ ਮੰਗੀ ਜਾਣ ਡਏ ਆ। ਪਤਾ ਹੀ ਆ ਜਿਹੜੇ ਭੈਣ ਭਰਾਵਾਂ ਨੂੰ ਫੋਨ ਲਾਉਣ ਡੇ, ਉਹਨਾਂ ਨੇ ਹੁਣ ਵੀ ਵੀਡੀਓ ਵੇਖਣੀ ਆ।
ਅਸਲ ਦੇ ਵਿੱਚ ਹਾਂ ਹਾਂ ਅਸਲ ਦੇ ਵਿੱਚ ਸ਼ੇਰ ਵੀਰ ਗੱਲ ਇਹੋ ਹੀ ਆ ਵੀ ਦੋ ਪੈਰਾਂ ਦੇ ਵੀ ਘੱਟ ਤੁਰਨਾ, ਪਰ ਤੁਰਨਾ ਮੜਕ ਦੇ ਨਾਲ, ਮਤਲਬ ਥੋੜਾ ਕਰ ਲਓ ਕੰਮ, ਸਾਫ ਸੁਥਰਾ ਹੀ ਕਰਨਾ ਹਨਾ।
ਹਾਂਜੀ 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 ਹਾਂ, ਸਾਫ ਸੁਥਰਾ, ਨਾਲੇ ਬਾਅਦ ਚ ਕੋਈ ਭੈਣ ਭਰਾ ਆਪਾਂ ਨੂੰ ਗਾਲਾਂ ਹੀ ਕੱਢਦਾ ਰਵੇ, ਉਹਦਾ ਮਜ਼ਾ ਨਹੀਂ।
ਸਹੀ ਹੈ ਜੀ, ਸਹੀ ਹੈ,
ਹਾਂਜੀ, ਕੰਮ ਕਰੀਏ ਓਨਾ ਕੁ ਜਿੰਨਾ ਕੁ ਅਗਲਾ ਯਾਦ ਕਰੇ।
ਬਿਲਕੁਲ। ਹਾਂ, ਮਤਲਬ ਜਿੰਨੇ ਕ ਪੈਸੇ ਦੀ ਸ਼ੈ ਹੈ, ਜਿੰਨੇ ਕ ਪੈਸੇ ਲਾਉਣੇ, ਅਗਲੇ ਨੂੰ ਵੀ ਗਾਂਹ ਕੁਛ ਕੱਢਣ ਪਾਉਣ ਨੂੰ ਵਿੱਚ ਰਵੇ ਕੁਛ।
ਹਾਂਜੀ ਹਾਂਜੀ ਹਾਂਜੀ
ਅੱਛਾ ਵੀਰ ਸ਼ੇਰ, ਅੱਜ ਆ ਜਿਹੜੀ ਵੱਛੀ ਆਪਾਂ ਦਿਖਾਉਣੀ ਆ, ਇਹ ਤਾਂ ਤਾਜੀ ਸੂਈ ਆ ਤੇ ਮਗਰ ਵੀ ਇਹਦੇ ਵੱਛੀ ਆ ਗਈ ਹੈ ਜੀ।
ਹਾਂਜੀ ਹਾਂਜੀ, ਸਨੋਮੈਨ ਦੀ ਵੱਛੀ ਇਹਦੇ ਮਗਰ, ਫਾਰਮ ਚੋਂ ਹੀ ਖਰੀਦੀ ਜੀ।
ਠੀਕ ਆ ਜੀ, ਸ਼ੁਰੂਆਤ ਦੋਸਤੋ ਇਸੇ ਬੈੜ ਤੋਂ ਹੀ ਕਰਦੇ ਆ।
ਹਾਂਜੀ,
ਮਗਰ ਸਨੋਮੈਨ ਦੀ ਵੀਰਾਂ ਦਾ ਵੱਛੀ ਆ, ਫੀਮੇਲ ਕਾਫ, ਦੂਜਾ ਸੂਆ ਸੂਈ। ਅੱਜ ਦਿਨ ਕਿੰਨੇ ਕੁ ਹੋ ਗਏ ਨੂੰ ਸੂਈ ਨੂੰ ਜੀ?
ਇਹਨੂੰ ਚਾਰ ਪੰਜ ਦਿਨ ਹੋ ਗਏ ਸੰਧੂ ਸਾਹਿਬ।
ਠੀਕ ਹੈ ਭਰਾ। ਲਓ ਜੀ, ਚਾਰ ਪੰਜ ਦਿਨ ਦਾ ਸਮਾਂ ਹੋ ਗਿਆ ਇਸ ਵੱਛੀ ਨੂੰ ਸੂਈ ਨੂੰ।
ਹਾਂਜੀ,
ਮਗਰ ਸਨੋਮੈਨ ਦੀ ਵੱਛੀ ਆ। ਚਲੋ ਇਹ ਵੀ ਪਲੱਸ ਪੁਆਇੰਟ ਆ, ਨਾੜੂਆ ਨਾਲ ਆ।
ਬੱਚੇ ਦਾ ਨਾੜੂ ਨੂੜੂ ਨਾਲ ਆ। ਹਾਂਜੀ,
ਠੀਕ ਆ, ਇਸ ਵਕਤ ਵੀਰ ਬੋਲਾ ਫਿਰ ਕਿੰਨਾ ਇਹਦੇ ਥੱਲੇ ਹੋਊਗਾ?
ਬੌਲਾ ਇਹਦੇ ਥੱਲੇ ਸੰਧੂ ਸਾਹਿਬ ਤੇਈ ਚੌਵੀ ਕਿੱਲੋ ਹੋਣਾ।
ਤੇਈ ਚੌਵੀ ਕਿਲੋ।
ਹਾਂਜੀ,
ਸਟਾਰਟਿੰਗ ਚੰਗੀ ਕੀਤੀ ਹੈ ਹਨਾ।
ਸਟਾਰਟਿੰਗ ਇਹਨੇ ਸੋਲਾਂ ਸਤਾਰਾਂ ਤੋਂ ਸਟਾਰਟਿੰਗ ਹੀ ਕੀਤੀ ਸੀ ਹਿਸਾਬ ਨਾਲ, ਪਹਿਲੇ ਦਿਨ ਤੋਂ, ਦੂਜੇ ਦਿਨ ਤੋਂ, ਤੇ ਹੁਣ ਤੇਈ ਚੌਵੀ ਕਿੱਲੋ ਦੁੱਧ ਆ, ਭੈਣ ਭਰਾ ਬਾਈ ਕਿੱਲੋ ਮਿਣ ਕੇ ਲੈ ਜਾਣ।
ਓਕੇ, ਹਾਂ, ਅੱਜ ਪੰਜਵਾਂ ਚੌਥਾ ਦਿਨ ਦੱਸਿਆ।
ਹਾਂਜੀ, ਪੰਜਵਾਂ ਦਿਨ ਆ।
ਠੀਕ ਆ, ਠੀਕ ਆ। ਮਤਲਬ ਕਿ ਪੰਜਾਂ ਚੌਂ ਦਿਨਾਂ ਦੇ ਦੌਰਾਨ ਹੀ ਸੋਲਾਂ ਸਤਾਰਾਂ ਤੋਂ ਅੱਪ ਹੋ ਕੇ ਬਾਈ ਤੇਈ ਲੀਟਰ ਤੇ ਆ ਗਈ ਹੈ ਹਨਾ।
ਹਾਂਜੀ ਹਾਂਜੀ
ਲਓ ਵੀ ਸਟਾਰਟਿੰਗ ਹੀ ਚੰਗੀ ਹੈ ਦੋਸਤੋ। ਬਾਕੀ ਇੱਕ ਵਾਰੀ ਤੁਹਾਨੂੰ ਪ੍ਰੋਪਰ ਆਪਾਂ ਵੈੜ ਦਿਖਾ ਦਈਏ ਤਸੱਲੀ ਦੇ ਨਾਲ। ਸੈਕੰਡ ਟਾਈਮਰ, ਦੂਜਾ ਸੂਆ ਇਹ ਵੈੜ ਸੂਈ ਆ। ਆ ਮਗਰ ਵੱਛੀ ਆ, ਨਾੜੂਆ ਤੁਹਾਨੂੰ ਨਾਲ ਦਿਖਾਈ ਦਊਗਾ, ਠੀਕ ਆ ਜੀ, ਸੁੱਕਾ ਨਾੜੂਆ ਨਾਲ ਆ।
ਇੱਧਰ ਲੇਵੇ ਦੀ ਬਣਤਰ ਤੁਸੀਂ ਚੈੱਕ ਕਰੋ, ਮਿਲਕ ਨਾੜ ਮੋਟੀ ਆ, ਠੀਕ ਆ ਜੀ, ਦੱਸੇ ਵਾਂਗੂ। ਸੋ ਦੁੱਧ ਵਾਲੇ ਪਸ਼ੂ ਦੀ, ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆ। ਮੁੱਠੀ ਮੁੱਠੀ ਥਣ, ਸਪੇਸ ਵੰਡ।
ਹਾਂਜੀ, ਥਾਣ ਪਸਮਾ ਬਹੁਤ ਜ਼ਿਆਦਾ ਵਧੀਆ, ਚਵਾ ਵੀ ਬਹੁਤ ਜ਼ਿਆਦਾ ਵਧੀਆ।
ਠੀਕ ਹੈ ਜੀ।
ਹਾਂਜੀ, ਉੱਥੇ ਉੱਦਾਂ ਮਸ਼ੀਨੀ ਚਵਾਈ ਤੇ ਚੱਲਦੀ ਰਹੀ ਏ।
ਫਾਰਮ 'ਚ।
ਹਾਂਜੀ ਹਾਂਜੀ।
ਠੀਕ ਹੈ ਭਰਾ।
ਤੇ ਜੇ ਤਾਂ ਕੋਈ ਭੈਣ ਭਰਾ ਮਸ਼ੀਨੀ ਚਵਾਈ ਵਾਲਾ ਲੈ ਜੇ ਤੇ ਤੀਹ ਬੱਤੀ ਕਿਲੋ ਵੈੜ ਰਮਾਨ ਨਾਲ ਦੁੱਧ ਦੇ ਦੂਗਾ।
ਹਾਂ, ਆਪਾਂ ਮਤਲਬ ਇੱਥੇ ਆਣ ਕੇ ਵੀ ਚਾਹੇ ਮਤਲਬ ਕਿ ਸਿੰਗਲ ਪਾਸੇ ਜਾਂ ਦੋ ਪਾਸੇ ਬੈਠ ਕੇ ਵੀ ਚਵਾਈ ਕਰ ਸਕਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਇਧਰਲੇ ਪਾਸੋਂ ਸ਼ੇਰ ਮੜਾ ਹਿਲਾਇਓ।
ਹੱਥ ਦੀ ਚਵਾਈ ਨਾਲ ਚਲੋ ਮਾੜਾ ਮੋਟਾ ਜਿਹਾ ਕਿਸੇ ਵੇਲੇ ਲੱਤ ਲੁੱਤ ਲਾਉਂਦੀ ਆ ਮਸ਼ੀਨ ਦੀ ਚਵਾਈ ਤੇ ਹੀ, ਬਾਕੀ ਇਹ ਨਹੀਂ ਵੀ ਇਹ ਕੋਈ ਹੈਗੀ ਆ ਵੀ ਮਤਲਬ ਇਹ ਤੁਹਾਨੂੰ ਪਤਾ ਜਾਤ ਨਸਲ ਠੰਡੀ ਧੀਰੀ ਹੁੰਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਬਾਕੀ ਆ ਫਾੜੀ ਵਾਲਾ ਚੱਡਾ, ਬਾਕੀ ਆਪਾਂ ਨੂੰ ਲੋੜ ਦੱਸਣ ਦੀ ਪੈਣੀ ਨਹੀਂ, ਭੈਣ ਭਰਾਵਾਂ ਆਪੇ ਸਿਫਤਾਂ ਕਰਨੀਆਂ।
ਬਿਲਕੁਲ ਬਿਲਕੁਲ ਬਿਲਕੁਲ। ਲਓ ਜੀ, ਹਾਂ ਮੈਂ ਨਾ ਵੀ ਕੁਆਲਿਟੀ ਵੀਰੇ ਹਰੇਕ ਪਾਰਖੂ ਭਰਾ ਜਿੰਨੇ ਕੋਈ ਚਾਰ ਪੰਜ ਪਸ਼ੂ ਤੋਂ ਲੈ ਕੇ ਬਿਲਕੁਲ ਫੇਰ ਫਾਇਦਾ।
ਹਾਂਜੀ, ਆਪਾਂ ਸਿਫਤਾਂ ਕਰੀਏ ਉਹ ਫਾਇਦਾ ਨਹੀਂ, ਭੈਣ ਭਰਾ ਕਰਨ ਤੇ ਫੇਰ ਫਾਇਦਾ। ਹਾਂਜੀ
ਇਹਨੂੰ ਗੁਰਸ਼ੇਰ ਭਾਈ ਮੈਂ ਨਾ ਖੋਲਿਓ ਬਾਹਰ ਇੱਕ ਵਾਰੀ, ਤੋਰ ਕੇ ਆਪਾਂ ਇੱਧਰ ਦਿਖਾਈਏ।
ਹਾਂਜੀ
ਸੋ ਹਾਈਟ ਕੱਦ ਦੀ ਕਿਸਾਨ ਵੀਰੋ ਵੱਛੀ ਵੱਡੀ ਆ, ਫਾੜੀ ਵਾਲਾ ਲੇਵਾ, ਚਾਰੇ ਥਣ, ਬਾਕੀ ਪ੍ਰੋਪਰ ਸਟਰਕਚਰ ਸਾਰੇ ਭਰਾਵਾਂ ਨੂੰ ਵੇਖਦੇ ਆ ਸਾਰੇ ਪਤਾ ਲੱਗ ਜਾਣਾ। ਰੰਗ ਬਾਜ, ਫੈਸ਼ਨ ਫੂਸ਼ਨ ਵੱਛੀ ਦਾ ਚੰਗਾ। ਇਸ ਵਕਤ ਬਾਈ ਲੀਟਰ ਬੇਸ਼ੱਕ ਮੰਨੋ ਤੁਸੀਂ, ਪੰਜਾਂ ਕੁ ਦਿਨਾਂ ਦੀ ਸੂਈ ਥੱਲੇ ਬਾਈ ਲੀਟਰ ਬੋਲਾ ਹਾਜ਼ਰ। ਬੋਲਾ ਮੰਨੋ, ਕੱਚਾ ਦੁੱਧ ਮੰਨੋ।
ਹਾਂਜੀ, ਕੱਚਾ ਦੁੱਧ ਮੰਨ ਲੈਣ।
ਆਹ ਦੇਖੋ, ਕਰੋ ਚੈੱਕ, ਠੀਕ ਆ ਜੀ। ਅੱਛਾ ਗੁਰਸ਼ੇਰ ਭਾਈ, ਮਾਰਨਿੰਗ ਸਵੇਰ ਚਵਾਈ ਕਿੰਨੇ ਕੁ ਵਜੇ ਕਰਤੀ?
ਪੰਜ ਵਜੇ ਦੀ ਚਵਾਈ ਭਾਜੀ।
ਵੀ ਪੰਜ ਤੋਂ ਪੰਜ ਹੁਣ ਟਾਈਮੋ ਟਾਈਮ ਬਣੀ ਬੁਣੀ ਇਸੇ ਤਰ੍ਹਾਂ ਹੀ ਹੈ ਹਨਾ।
ਹਾਂਜੀ ਹਾਂਜੀ।
ਲਓ ਜੀ, ਠੀਕ ਆ। ਸੋ ਟਾਈਮੋ ਟਾਈਮ ਕਿਸਾਨ ਵੀਰੋ ਜਿਹੜਾ ਬਣਿਆ ਥਣਿਆ ਪਸ਼ੂ ਤੁਹਾਨੂੰ ਨਜ਼ਰ ਆ ਜਾਊਗਾ। ਵੱਛੀ ਵੱਡੀ ਆ, ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ। ਕਿਸੇ ਭਰਾ ਨੇ ਡੇਅਰੀ ਪਰਪਸ ਵਾਸਤੇ ਕੋਈ ਚੰਗਾ ਐਨੀਮਲ ਐਡ ਕਰਨਾ, ਉਹ ਵੀ ਖਾਸ ਤੌਰ ਤੇ ਵਹਿੜਾਂ ਦੇ ਵਿੱਚ, ਤੇ ਤੁਸੀਂ ਆਪਣੇ ਫਾਰਮ ਦੇ ਵਿੱਚ ਇਹ ਵੱਛੀ ਐਡ ਕਰ ਸਕਦੇ ਹੋ।
ਬਾਕੀ ਜਿਹੜਾ ਭੈਣ ਭਰਾ ਇਹਨੂੰ ਕਾਰਗਿਲ ਫੀਡ ਪਾਊਗੀ ਤੇ ਦੱਸੂਗੀ
ਹੂੰ
ਦਿਨੋਂ ਦੇਣੀ,
ਅੱਛਾ ਗੁਰਸ਼ੇਰ ਭਾਈ, ਲੱਗਦਾ ਵੀ ਤਕਰੀਬਨ ਹੁਣ ਮੰਨ ਲਾ ਵੀ ਪੰਜੀ ਛੱਬੀ ਛੱਬੀ ਲੀਟਰ ਤੋਂ ਬਾਹਰ-ਬਾਹਰ ਵੀ ਚੱਲ ਸਕਦੀ ਵੱਛੀ।
ਮਜ਼ੇ ਨਾਲ ਤੀਹ ਕਿਲੋ ਦਊ ਭਾਜੀ ਇਹ।
ਠੀਕ ਹੈ ਭਰਾ। ਲਓ ਵੀ ਸੈਕੰਡ ਟਾਈਮ ਰਾਤ ਵੀਰਾਂ ਦਾ ਵੀ।
ਹਾਂਜੀ, ਜਿੰਨਾ ਇਹਦਾ ਹੁਣੇ ਦੁੱਧ ਹੈ ਚੌਥੇ ਪੰਜਵੇਂ ਦਿਨ ਜੇ ਲੱਪੇ ਲੁੱਪੇ ਚ ਹੀ ਆ, ਸਮਝ ਲਓ ਗਾਂ ਤਾਜੀ ਸੂਈ ਆ।
ਹਾਂ ਸਹੀ ਹੈ ਜੀ। ਆਹ ਦੇਖੋ, ਸੋ ਅਡਰ ਕੁਆਲਿਟੀ ਬਹੁਤ ਸੋਹਣੀ ਆ, ਠੀਕ ਆ ਜੀ, ਸ਼ਾਨਦਾਰ ਅਡਰ ਕੁਆਲਿਟੀ ਆ।
ਤੇ
ਸੋ ਮੁੱਠੀ ਥਣ ਲੱਗਾ। ਅੱਗੇ ਜਿਹੜੇ ਫਾਰਮਾਂ ਦੇ ਵਿੱਚ ਮਸ਼ੀਨਾਂ ਅਵੇਲੇਬਲ ਨੇ ਉਹਨਾਂ ਲਈ ਵੀ ਬਹੁਤ ਵਧੀਆ ਵਾ। ਬਾਕੀ ਹੱਥੀਂ ਚਵਾਈ ਵੀ ਕਿਸੇ ਭਰਾ ਨੇ ਕਰਨੀ ਆ ਤੇ ਥਣ ਮੇਰੇ ਭਰਾ ਪੂਰਾ ਹੱਥੀਂ ਚਵਾਈ ਵਾਲਾ, ਕੋਈ ਨਿੱਕਾ ਮੋਟਾ ਥਣ ਨਹੀਂਗਾ, ਮੁੱਠੀ ਮੁੱਠੀ ਥਣ ਆ, ਥਣ ਗੁੱਲ ਦੀ ਕਰਮਾਂ ਵਾਲੀ ਪੂਰੀ ਕਾਇਮ ਆ, ਫਾੜੀ ਵਾਲਾ ਲੇਵਾ।
ਹਾਂਜੀ, ਬਹੁਤ ਵਧੀਆ ਥਣ। ਬਾਕੀ ਹਾਈਟ ਹੂਈਟ ਆ ਦਿਖਾ ਦਿਓ ਆਪਣੇ ਕਿੱਦਾਂ ਮੋਢੇ ਤੇ ਆਉਣ ਡਈ ਵੈੜ
ਹਾਂ ਇੱਕ ਲਓ ਜੀ, ਇਧਰੋਂ ਹਾਈਟ ਲੈਂਥ ਦਾ ਮੇਰੇ ਭਰਾ ਤੁਸੀਂ ਇੱਕ ਵਾਰੀ ਅੰਦਾਜ਼ਾ ਆਪ ਲਾ ਲਿਓ, ਠੀਕ ਆ ਜੀ, ਐਨੀਮਲ ਛੋਟਾ ਨਾ ਨਿਕਲੇ।
ਆ, ਛੋਟੀ ਨਹੀਂ ਨਿਕਲੂਗੀ ਇਹ।
ਹਾਂ
ਜਿਹੜਾ ਭੈਣ ਭਰਾ ਇਹ ਤਸੱਲੀ ਕਰਕੇ ਆਊਗਾ ਉਹਨੂੰ ਇਹ ਫੇਰਾ ਨਹੀਂ ਪਊ ਵੀ ਛੋਟੀ ਆ।
ਬਿਲਕੁਲ ਜੀ ਬਿਲਕੁਲ।
ਆਹ ਦੇਖੋ, ਠੀਕ ਆ, ਓਕੇ, ਠੀਕ ਆ ਗੁਰਸ਼ੇਰ ਭਾਈ, ਬੰਨ ਲਓ, ਠੀਕ ਆ। ਸੋ ਇਹ ਵੱਛੀ ਦੀ ਦੋਸਤੋ ਪ੍ਰੋਪਰ ਡਿਟੇਲ ਆ, ਬਾਕੀ ਤੋਰੇ ਤਾਰੇ ਦੀ ਤੁਸੀਂ ਚੈੱਕ ਕਰ ਲਈ ਆ, ਵੱਛੀ ਦੁੱਧ ਵਾਲੀ ਆ ਰਹੀ ਆ, ਵੇਨਸ ਵੂਨਸ ਨਾੜਾਂ ਨੂੜਾਂ ਹਵਾਨੇ ਚੱਡੇ ਦੇ ਉੱਪਰ ਤੁਸੀਂ ਦੇਖੋ।
ਬਾਕੀ ਇੱਕੋ ਜਿਹਾ ਚਵਾ, ਭਾਵੇਂ ਕੋਈ ਕੱਲਾ ਕੱਲਾ ਥਣ ਚੋ ਕੇ ਵੇਖ ਲੇ, ਕੋਈ ਇੱਕ ਧਾਰ ਦਾ ਫਰਕ ਨਾ ਨਿਕਲੂਗਾ।
ਠੀਕ ਹੈ, ਓਕੇ ਗੁਰਸ਼ੇਰ ਭਾਈ, ਇਹਦਾ ਡਿਮਾਂਡ, ਇਹਦਾ ਮੁੱਲ ਕੀ ਰੱਖਿਆ ਫਿਰ, ਦੇਵਾਂਗੇ ਕਿੰਨੇ ਦੀ ਅੱਜ ਆਪਣੇ ਭਰਾਵਾਂ ਨੂੰ?
ਹਾਂਜੀ। ਡਿਮਾਂਡ ਤੇ ਸੰਧੂ ਸਾਹਿਬ ਇਹੋ ਜਿਹੀਆਂ ਵੈੜਾਂ ਦਾ ਹੁਣ ਆਪਾਂ ਵੇਖਣੀ ਦੇ ਸਵਾ ਸਵਾ ਲੱਖ ਆ, ਤੇ ਜੋ ਮਰਜ਼ੀ ਚਲੋ ਅਗਲੇ ਦੀ ਸਿਰਦਰਦੀ ਉਹਦੇ।
ਹਾਂਜੀ, ਬਸ ਜੀ।
ਹਾਂਜੀ, ਆਪਾਂ ਇਹ ਲੱਖ ਰੁਪਈਆ ਮੁੱਲ ਕਰਦੇ ਇਹਦਾ।
ਆਹ
ਹਾਂਜੀ, ਪਚਾਨਵੇਂ ਦੀ ਦੇ ਦਈਏ ਸੰਧੂ ਸਾਹਿਬ?
ਮੈਂ ਤਾਂ ਕਹਿਣ ਲੱਗਾ ਸੀ ਵੀ ਇੱਕੋ ਤੇਰਾ ਲੱਖ ਵਰਗਾ, ਤੇ ਬਾਕੀ ਮੋੜ ਕੇ ਜੇਬ 'ਚ ਪਾ ਲਾ।
ਹਾਂਜੀ,
ਤੇ ਹੁਣ ਮੋੜ ਕੇ ਜੇਬ 'ਚ ਕਿੰਨੇ ਪਵਾਈਏ ਖਿੱਚ ਕੇ?
ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਬਾਨਵੇਂ ਦੀ ਫਾਈਨਲੀ।
ਹਾਂਜੀ, ਕੋਈ ਨਹੀਂ ਕਰ ਦਾਂਗੇ, ਜਿਹੜਾ ਵੀਰ ਭਰਾ ਮੁਹੱਬਤ ਨਾਲ ਲਾਊ ਫੋਨ, ਕੋਈ ਨਹੀਂ ਇੱਥੇ ਏਦਾਂ ਹੀ ਚੱਲਦੇ ਕੰਮ।
ਲਓ ਵੀ ਮਾਨਤਾਨ ਦੋਸਤੋ ਹੋਰ ਵੀ ਹੋ ਜਾਊਗਾ, ਠੀਕ ਆ ਜੀ। ਮੇਰੇ ਭਰਾ ਕਾਲ ਕਰਿਓ ਜਿਹੜੇ ਭਰਾ ਚੰਗੀ ਵੱਛੀ ਫਾਰਮ ਦੇ ਵਿੱਚ ਪਾਉਣਾ ਚਾਹੁੰਦੇ ਆ। ਤੇ ਵੀਰਾਂ ਦਾ ਵੀ ਬਾਨਵੇਂ ਹਜ਼ਾਰ ਦੀ ਆ, ਪਰ ਬਾਨਵੇਂ ਹਜ਼ਾਰ ਦੇ ਵਿੱਚੋਂ ਹੋਰ ਵੀ ਆਂਦਾ ਮਾਨਤਾਨ ਵੇਖਾਂਗੇ ਕੋਈ ਮੌਕੇ ਤੇ ਜਦੋਂ ਕੋਈ ਡੀਲ ਹੁੰਦੀ ਆ ਜਾਂ ਸੌਦਾ ਹੁੰਦਾ। ਵੱਛੀ ਵੀ ਚੰਗੀ ਆ।
ਹਾਂਜੀ
ਠੀਕ ਹੈ ਭਰਾ, ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਤੇ ਗੁਰਸ਼ੇਰ ਭਾਈ, ਆਹ ਵੱਛੀ ਆਪਣੇ ਕੋਲ ਆ ਗਈ ਆ ਜਰਸੀ।
ਹਾਂਜੀ,
ਜਰਸੀ ਵੱਛੀ ਦਾ ਕੀ ਵੇਰਵਾ, ਮਤਲਬ ਦੰਦੀ ਦੁੰਦੀ ਕਿਵੇਂ, ਪਲੂਣੀ ਆ, ਪਹਿਲਾ ਸੂਆ?
ਪਹਿਲ ਪਲੂਣ ਹੀ ਆ, ਦੋ ਦੰਦ ਬੱਚਾ ਹੀ ਆ।
ਠੀਕ ਹੈ ਭਰਾ,
ਓਰੀਜਨਲ ਆਵੇ ਆਪਾਂ ਵੀਡੀਓ 'ਚ ਵੀ ਦਿਖਾ ਦੇਣੇ ਦੋ ਦੰਦ ਹੀ।
ਠੀਕ ਹੈ ਵੀਰੇ।
ਹਾਂਜੀ,
ਲਓ ਵੀ ਦੋ ਦੰਦ ਵੱਛੀ ਦੋਸਤੋ ਦਿਖਾ ਰਹੇ ਆ, ਪੰਜਾਬ ਵਾਲੀ ਜਰਸੀ।
ਬਾਕੀ ਪਲੀ ਜੁੜੀ ਆ, ਫਾਰਮ ਚੋਂ ਲਈ ਆ ਆਪਾਂ, ਚਾਰ ਦੀ ਪਲੀ ਆ।
ਹਾਂ, ਪੰਜਾਬ ਵਾਲੀ ਜਰਸੀ ਹਨਾ।
ਹਾਂਜੀ,
ਆਹ ਕਰੋ ਚੈੱਕ, ਦਿਨ ਕਿੰਨੇ ਕੁ ਲੈਂਦੀ ਹੈ ਜੀ?
ਦੇਣੇ ਪੰਦਰਾਂ ਲੈ ਜੂਗੀ।
ਹਾਂ, ਢਿੱਲ ਕਾਫੀ ਆ।
ਬਾਕੀ ਥਣ ਥੁਣ ਵਿਰਲਾਂ ਤੇ ਇਹਦਾ ਵੀ ਮੁੱਠੀ ਵਾਲਾ ਥਣ ਬਣੂਗਾ।
ਹੂੰ, ਬਿਲਕੁਲ।
ਹਾਂਜੀ,
ਸੋ ਵੱਛੀ ਦੋਸਤੋ ਇਹ ਪਲੂਣ ਪਹਿਲਾ ਸੂਆ ਸੂਣ ਵਾਲੀ ਆ, ਮੂੰਹੋਂ ਦੰਦੀ ਦੋਂਦੀ ਆ, ਕੋਈ ਵੀ ਭਰਾ ਕਨਫਰਮ ਕਰ ਲੇ ਇੱਥੇ ਆਣ ਕੇ।
ਬਾਕੀ ਜਰਸੀਆਂ ਜਿਹੜੀਆਂ ਆਪਣੀਆਂ ਮਤਲਬ ਹੁੰਦੀਆਂ, ਉਹਨਾਂ ਨਾਲੋਂ ਹਾਈਟ ਇਹਦੀ ਵੱਡੀ ਆ।
ਆ ਸਹੀ ਆ।
ਉਹ ਵੈੜ ਚਲੋ ਜ਼ਿਆਦਾ ਵੱਡੀ ਆ, ਤੇ ਜਰਸੀਆਂ ਨਾਲੋਂ ਹਾਈਟ ਇਹਦੀ ਵੱਡੀ ਆ।
ਇਹ ਆਪ ਕੋਈ ਦੱਸਿਆ ਨਾ ਕਿਹੜੇ ਸੀਮਨ ਦੀ ਆ? ਵੈਸੇ ਹੈ ਚੰਗੇ ਸੀਮਨ ਦੀ।
ਮੈਨੂੰ ਦੱਸਿਆ ਉਹਨਾਂ ਚੰਗੇ ਸੀਮਨ ਦੀ, ਹੁਣ ਆਪਾਂ ਨੂੰ ਜਦੋਂ ਯਾਦ ਨਹੀਂ ਫਿਰ ਆਪਾਂ ਐਵੇਂ ਗਲਤ ਦੱਸੀਏ, ਫਿਰ ਚੰਗੇ ਚੰਗੇ ਸੀਮਨ ਦੀ ਆ।
ਹਾਂ, ਨਹੀਂ ਹੈ ਚੰਗੇ ਸੀਮਨ ਦੀ ਆ। ਚਲ ਬਾਕੀ ਪਾਰਖੂ ਵੀਰ ਇੱਕ ਆਈਡੀਆ ਲਾ ਲੈਣਗੇ। ਪੰਜਾਬ ਵਾਲੀ ਜਰਸੀ ਆ ਪਲੂਣ।
ਹਾਂਜੀ,
ਇਹਨੂੰ ਮਾੜਾ ਜਿਹਾ ਸ਼ੇਰ ਖੋਲੀ, ਮਾੜਾ ਇੱਧਰ ਤੋੜ ਕੇ ਦਿਖਾਈਏ। ਵੱਛੀ ਦੋਸਤੋ ਪੂਰੀ ਕੁਆਲਿਟੀ ਵਾਲੀ ਆ, ਜਿਹੜੇ ਮੇਰੇ ਫਾਰਮਰ ਭਰਾ ਕੋਈ ਅੱਗੇ ਨਸਲ ਬਰੀਡ ਤੇ ਕੰਮ ਕਰਨਾ ਜਿਹੜੇ ਵੀਰਾਂ ਨੇ, ਦੋਂਦੀ ਦੋ ਦੰਦ ਵੱਛੀ ਅੱਜ ਤੁਹਾਨੂੰ ਮਿਲ ਜੂਗੀ, ਪਲੂਣ ਪਹਿਲਾ ਸੂਆ, ਹਾਜ਼ਰ ਵੱਛੀ ਆ ਤਕਰੀਬਨ ਬਾਰਾਂ ਪੰਦਰਾਂ ਦਿਨਾਂ ਤੱਕ।
ਪਲੀ ਪੁਲੀ ਫੁੱਲ ਹੀ ਆ। ਆ ਵੇਖੋ ਇਹਦਾ ਮੂੰਹ ਸਾਰਾ ਛੋਟਾ ਜਿਹਾ ਫੇਸ ਆ।
ਹੂੰ, ਆਹ ਫੇਸ ਵਿਖਾ ਦਿਓ ਮਾੜਾ, ਆ ਲਓ ਜੀ। ਸੋ ਡੂੰਘ ਟੋਆ ਉਸੇ ਤਰ੍ਹਾਂ ਹੀ ਆ ਦੋਵਾਂ ਅੱਖਾਂ ਦੇ ਵਿਚਕਾਰ।
ਆਹ ਵਿਖਾਇਓ ਦੰਦ ਵੀ ਓਰੀਜਨਲ, ਆਪਾਂ ਜਿਹੜੀ ਗੱਲ ਕਵਾਂਗੇ ਉਹੀ ਹੋਊਗੀ,
ਲੈ ਵੀ ਆਹ ਕਰੋ ਚੈੱਕ, ਠੀਕ ਆ ਜੀ, ਕਰੋ ਚੈੱਕ।
ਤੀਜਾ ਦੰਦ ਨਹੀਂ ਟੁੱਟਾ ਹੋਊਗਾ।
ਆ ਦੋ ਦੰਦ ਆ, ਦੋਂਦ ਦੇ ਬਰਾਬਰ ਆ, ਬਾਕੀ ਚੌਕ ਛੇਕ ਕੰਨੀਆਂ ਦੁੱਧ ਦੰਦ। ਐ ਇਹਨੂੰ ਤੋਰਿਆ ਜੀ ਗੁਰਸ਼ੇਰ।
ਹਾਂਜੀ,
ਪੂਰਾ ਵੱਛੀ ਦਾ ਵਜਨ ਲੋੜ ਆ, ਪਲੀ ਪਲੀਤੀ ਆ, ਜੰਮੀ ਜੁੰਮੀ ਚੰਗੀ ਆ। ਚਲੋ ਕਿਸੇ ਫਾਰਮ ਚੰਗੇ ਦੇ ਵਿੱਚੋਂ ਆਈ ਆ ਤੇ ਸੇਵਾ ਆਪ ਮੁਹਾਰੇ ਝਲਕਾਂ ਮਾਰ ਕੇ ਦਿਖਾਈ ਦਊਗੀ। ਬਾਕੀ ਥਣ ਥੁਣ ਬਹੁਤ ਸੋਹਣਾ ਕੱਢੂਗੀ ਕਰਮਾਂ ਵਾਲੀ, ਸਫਾਈ ਸਫੂਈ ਬਹੁਤ ਆ।
ਇੱਕ ਸੂਆ ਤੇ ਇਹਨੇ ਪਿਛਲੀ ਸੇਵਾ ਤੇ ਦੁੱਧ ਦੇ ਦੇਣਾ ਨਾ, ਵੀਹ ਕਿਲੋ ਦੁੱਧ ਪਹਿਲਾਂ ਨਹੀਂ ਦੇ ਦੂਗੀ।
ਹਾਂ ਗੁਰਸ਼ੇਰ ਭਾਈ, ਆਉਂ ਲੰਮਾ ਤੋਰ ਗਈ ਮਾੜਾ ਜਿਹਾ। ਪਹਿਲੇ ਸੂਬੇ ਹੀ ਚੰਗਾ ਦੁੱਧ ਚਵਾ ਜਾਊਗੀ ਬੱਚੀ।
ਹਾਂਜੀ ਹਾਂਜੀ ਹਾਂਜੀ,
ਆਹ ਦੇਖੋ ਜੀ, ਸੋ ਬਾਡੀ ਸਟਰਕਚਰ ਬਹੁਤ ਸੋਹਣਾ ਕਰਮ ਵਾਲੀ ਦਾ, ਪਲੀ ਪਲੋਸੀ ਬੱਚੀ ਆ, ਪਿੱਠ ਪੁੜੇ ਤੋਂ ਵੀ ਚੰਗੀ ਰਾਜੀ, ਵਜਨ ਵੋਜਨ ਚੰਗਾ, ਨਸਲ ਬਰੀਡ ਚਲੋ ਆਪ ਮੁਹਾਰੇ ਝਲਕਾ ਮਾਰ ਕੇ ਚੀਜ਼ ਦਿਖਾਈ ਜਿਹੜੀ ਦੇ ਰਹੀ ਆ, ਉਹ ਸਾਰੇ ਵੀਰਾਂ ਨੇ ਇੱਕ ਜੱਜਮੈਂਟ ਕਰ ਹੀ ਲੈਣੀ।
ਬਾਕੀ ਉਹ ਵੀਰ ਉਦਾਂ ਬਾਹਰ ਚਲੇ ਗਿਆ ਵਾ, ਜਿਹਦੇ ਕੋਲ ਆਪਾਂ ਫਾਰਮ ਚੋਂ ਖਰੀਦੀ ਆ, ਉਹਦੇ ਕੋਲ ਰਿਕਾਰਡ ਇਹਦਾ ਸਾਰਾ ਹੈਗਾ।
ਓਕੇ,
ਜੇ ਹੋ ਸਕਿਆ ਤੇ ਉਹਦੇ ਮਤਲਬ ਮੰਗਾ ਵੀ ਸਕਦੇ ਆਪਾਂ ਉਹਦੇ ਘਰਦਿਆਂ ਨੂੰ ਕਹਿ ਕੇ।
ਮਤਲਬ ਕੋਈ ਸੌਦਾ ਕਰਦਾ, ਕੋਈ ਰਿਕਾਰਡ ਪ੍ਰੋਪਰ ਚਾਹੁੰਦਾ ਭਰਾ ਤੇ ਉਹਨੂੰ ਰਿਕਾਰਡ ਮੁਹੱਈਆ ਹੋ ਜਾਊਗਾ ਹਨਾ।
ਹਾਂਜੀ ਹਾਂਜੀ,
ਇਹ ਰਿਕਾਰਡ, ਇਹ ਡਿਟੇਲ ਆ ਇਸ ਬੈੜ ਦੀ। ਬਾਕੀ ਜਿਹੜੇ ਪਾਰਖੂ ਭਰਾ ਨੇ ਉਹਨਾਂ ਨੂੰ ਚੀਜ਼ ਵੇਖਦਿਆਂ ਸਾਰੀ ਪਤਾ ਲੱਗ ਜਾਂਦਾ। ਕੱਲੀ ਕੱਲੀ ਚੀਜ਼ ਬਾਰੇ ਚਲੋ ਦੱਸਣਾ ਆਪਣਾ ਵੀ ਫਰਜ਼ ਬਣਦਾ, ਜਿਹੜੀ ਕੁਆਲਿਟੀ ਚੀਜ਼ ਨਜ਼ਰ ਆ ਰਹੀ ਆ ਉਹਦੇ ਬਾਰੇ ਦੱਸਣਾ ਵੀ ਬਿਲਕੁਲ ਫਰਜ਼ ਬਣਦਾ। ਬਾਕੀ ਸ਼ਾਇਦ ਦਾ ਪਤਾ ਵੀ ਲੱਗ ਜੂ ਭਰਾਵਾਂ ਨੂੰ।
ਛੋਟਾ ਛੋਟਾ ਕੰਨ ਆ।
ਰੈੱਡ ਕਲਰ ਦੇ ਵਿੱਚ ਆ, ਬਾਕੀ ਬਹੁਤ ਸਨੱਪ ਸਨੂਪ ਬਹੁਤ ਜ਼ਿਆਦਾ ਚੰਗਾ। ਓਕੇ ਠੀਕ ਹੈ ਵੀਰੇ, ਲੈ ਚੱਲੀਏ। ਲਓ ਜੀ, ਬਹੁਤ ਖੂਬਸੂਰਤ ਬਾਕਮਾਲ ਚੰਗੀ ਬੱਚੀ ਆ। ਇਹਦਾ ਮੁੱਲ ਪੁੱਛ ਲਾਂਗੇ, ਇਹ ਸ਼ੇਅਰ ਦੇਣੀ ਕਿੰਨੇ ਦੀ ਆ, ਜੈਸ ਨੂੰ ਕੀ ਦਾ ਡਿਮਾਂਡ ਕੀ ਕਰਦੇ ਆ, ਦੇਵਾਂਗੇ ਕਿੰਨੇ ਦੀ?
ਮੈਂ ਤਾਂ ਨਾ ਸੰਧੂ ਸਾਹਿਬ ਅੱਜ ਤੁਸੀਂ ਕਰ ਦੋ ਇਹਦੀ ਡਿਮਾਂਡ, ਕੁਛ ਨਹੀਂ ਹੁੰਦਾ।
ਨਹੀਂ ਫਿਰ ਵੀ ਕੋਈ ਨਹੀਂ, ਦੱਸੋ ਤੁਸੀਂ, ਛੋਟਾ ਛਾਟਾ ਕਰਾ ਦਾਂਗੇ ਆਪਾਂ ਤਾਂ ਖਿੱਚ ਖੁੱਚ ਕੇ ਜਿੰਨਾ ਵੀ ਹੈਗਾ।
ਦੇ ਦਈਏ ਵੀ ਲੱਖ ਦੀ।
ਸਾਰੀਆਂ ਤੋਂ ਹੁਣ ਲੱਖ ਦਾ ਹੀ ਰੱਖਣਾ ਹੀ ਕੰਮ
ਨਹੀਂ, ਚੀਜ਼ ਹੀ ਬੜੀ ਚੰਗੀ ਜੇ, ਕੁਆਲਿਟੀ ਫੁੱਲ ਟੌਪ ਦੀ ਆ।
ਜਾਂ ਕੁਆਲਿਟੀ ਤਾਂ ਚਲੋ ਮੁੱਲ ਕੋਈ ਨਹੀਂਗਾ, ਆਪਾਂ ਦੇ ਦਈਏ ਕੋਈ ਲੈਸ ਲੂਸ ਕਰਕੇ ਸਹੀ
ਨੱਬੇ ਦੀ ਦੇ ਦਈਏ ਸੰਧੂ ਸਾਹਿਬ।
ਨੱਬੇ ਦੀ ਦੇ ਦਿਓ।
ਹਾਂਜੀ,
ਇੱਕ ਹੀ ਗੱਲ ਕਰ ਦਈਏ ਜੈਸ ਨੂੰ।
ਮੈਂ ਤੇ ਉਹਦਾ ਜੱਸ ਨੂੰ ਵਾਲਾ ਹੀ ਕੰਮ ਕਰਤਾ ਹੈ ਇੱਕ ਹੀ ਰਾਈ। ਹਾਂਜੀ,
ਨਹੀਂ ਪੂਰੀ ਲੈਸ ਕਰਕੇ ਚਲੋ ਕੋਈ ਦਸ ਪੰਦਰਾਂ ਦਿਨ ਭਰਾ ਸਾਂਭੇ ਸੂਤੇ ਆਪਾਂ ਨੂੰ ਵੀ ਆਈ ਆ, ਆਪਾਂ ਵੀ ਦੋ ਰੁਪਈਏ ਨਫਾ ਲੈਣਾ ਆ।
ਆਹ ਚਲੋ ਸੰਭਾਈ ਛੱਡ ਕੇ ਆਪਾਂ ਦੇ ਦਾਂਗੇ ਪਚਾਸੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਪਚਾਸੀ ਦੀ।
ਹਾਂਜੀ,
ਲਓ ਜੀ ਪਚਾਸੀ ਹਜ਼ਾਰ ਦੀ ਵੀਰਾਂ ਦਾ ਵੀ ਅੱਜ ਇਹ ਵੱਛੀ ਦੇ ਦਿਆਂਗੇ। ਅੱਗੇ ਮੇਰੇ ਭਰਾਵਾਂ ਨੂੰ ਚੀਜ਼ ਦਾ ਪਤਾ ਲੱਗ ਹੀ ਗਿਆ, ਕੁਆਲਿਟੀ ਤੁਹਾਡੇ ਸਾਹਮਣੇ ਆ, ਜਿਹੜੇ ਸੱਜਣ ਨੂੰ ਜਚੂਗੀ ਪਸੰਦ ਆਊਗੀ। ਪਚਾਸੀ ਹਜ਼ਾਰ ਦਾ ਮੁੱਲ ਆ। ਬਾਕੀ ਮੇਰੇ ਭਰਾ ਇੱਥੇ ਆਣ ਕੇ ਆਪਦੇ ਹਿਸਾਬ ਨਾਲ ਤੁਸੀਂ ਰੇਟ ਵੀ ਲਾ ਸਕਦੇ ਹੋ, ਕੋਈ ਗੁੱਸੇ ਗਿਲੇ ਵਾਲੀ ਗੱਲ ਨਹੀਂ। ਜਿਹੜੇ ਸੱਜਣ ਨੂੰ ਕੁਆਲਿਟੀ ਦਾ ਪਤਾ ਲੱਗ ਗਿਆ, ਉਹ ਥੋੜਾ ਪਤਾ ਮੌਕੇ ਤੇ ਕੋਈ ਰੱਸਾ ਛੋਟ ਛੜਾਈ ਆ ਉਹ ਹੋ ਜਾਊਗਾ। ਠੀਕ ਆ ਜੀ। ਸੋ ਇਹ ਦੋ ਹੀ ਨਗ ਸੀਗੇ ਅੱਜ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਦੋ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਇੱਕ ਸ਼ੇਅਰ ਆਪਣੇ ਨੰਬਰ ਜਿਹੜੇ ਕਰ ਦਈਏ ਸਾਂਝੇ।
ਨੰਬਰ ਆਪਣਾ ਸੰਧੂ ਸਾਹਿਬ ਅਠਾਨਵੇਂ ਪੰਜ ਪਚਵੰਜਾ ਪਚਾਸੀ ਇੱਕ ਚਾਲੀ।
ਠੀਕ ਹੈ ਭਰਾ, ਅੱਜ ਫਿਲਹਾਲ ਦੋਸਤੋ ਇਹ ਗੱਲਬਾਤ ਸੀਗੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।